ਸੋ ਮੂਸੇਵਾਲਾ ਦਾ ਛੋਟਾ ਭਰਾ ਆਉਣ ਤੇ ਲੋਕਾਂ ਦੇ ਵਿੱਚ ਖੁਸ਼ੀ। ਸੋ ਇੰਡੀਆ ਨਿਊਜ਼ ਦੇ ਨਾਲ ਨੌਜਵਾਨਾਂ ਦੀ ਖਾਸ ਗੱਲਬਾਤ ਹੋਈ ਹੈ। ਕੇਂਦਰ ਬਲਕੌਰ ਸਿੰਘ ਨੂੰ ਕਰ ਰਹੇ ਤੰਗ ਪਰੇਸ਼ਾਨ। ਸੋ ਨੌਜਵਾਨਾਂ ਦੇ ਵੱਲੋਂ ਕਿਹਾ ਗਿਆ ਕੁਝ ਸ਼ਰਾਰਤੀ ਅਨਸਰ ਕਈ ਗਲਤ ਪੋਸਟਾਂ ਵੀ ਪਾ ਰਹੇ ਨੇ।
ਸਤਿ ਸ਼੍ਰੀ ਅਕਾਲ, ਇੰਡੀਆ ਨਿਊਜ਼ ਤੇ ਤੁਹਾਡਾ ਸਵਾਗਤ ਹੈ। 2 ਸਾਲ ਬਾਅਦ ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਆਇਆ ਹੈਗਾ, ਤਾਂ ਅਸੀਂ ਨਿੱਜੀ ਹਸਪੀਟਲ ਕੋਲੇ ਖੜੇ ਨੇ। ਤਮਾਮ ਜਿਹੜੇ ਕਿ ਮਿਲਨਸਾਰ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਪਹੁੰਚੇ ਨੇਗੇ, ਡੱਬੇ ਲੈ ਕੇ ਲੱਡੂਆਂ ਦੇ, ਤਾਂ ਵਧਾਈ ਦੇਣ ਪਹੁੰਚੇ ਨੇ। ਬਾਪੂ ਬਲਕੌਰ ਸਿੰਘ ਨੂੰ ਮਿਲਣ ਆਏ ਨੇਗੇ, ਤਾਂ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਬਲਕਾਰ ਹੈ ਜੀ, ਕੋਟ ਸ਼ਮੀਰ ਤੋਂ ਆਏ ਆਪਾਂ ਤੇ ਬਹੁਤ ਸਾਨੂੰ ਖੁਸ਼ੀ ਹੋਈ ਹੈ ਜਦੋਂ ਬਾਪੂ ਜੀ ਦੇ ਘਰ ਖੁਸ਼ੀ ਆਈ ਵੀ ਕਹਿਣ ਦਾ ਮਤਲਬ ਹਰਾ ਬੂਟਾ ਦੁਬਾਰੇ ਚੱਲਿਆਗਾ ਤੇ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੇ ਮਾਰੇ। ਅਸੀਂ ਉਦੋਂ ਦੀ ਸਹੁੰ ਖਾਧੀ ਸੀ ਵੀ ਜਦੋਂ ਦਾ ਪੁੱਤਰ ਹੋ ਨਹੀਂ ਜਾਂਦਾ ਅਸੀਂ ਓਨਾ ਟਾਈਮ ਜਾਂਦੇ ਨਹੀਂਗੇ, ਤੇ ਹੁਣ ਅਸੀਂ ਆਏ ਆ ਬਾਪੂ ਕੋਲੇ ਮੁਬਾਰਕਾਂ ਦੇਣ ਉਹਨਾਂ ਨੂੰ, ਤੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਇਹੋ ਜਿਹਾ ਸਟੈਪ ਨਾ ਚੱਕੋ ਵੀ ਉਹ ਬਾਪੂ ਪਰੇਸ਼ਾਨ ਹੋਣ, ਕਿਉਂਕਿ ਕਿਸੇ ਦੇ ਵੀ ਜਦੋਂ ਬੱਚਾ ਹੁੰਦਾ ਹਰੇਕ ਮਾਂ ਚਾਹੁੰਦੀ ਹੈ ਵੀ ਸਾਡਾ ਪੁੱਤਰ ਸੁਰੱਖਿਅਤ ਰਹੇ, ਵੀ ਆਪਦਾ ਨਿਗਰਾਨੀ 'ਚ ਰਹੇ ਸਾਡੀ 'ਚ, ਕਿਉਂਕਿ ਬਹੁਤ ਉਹਨਾਂ ਨੇ ਦੁੱਖ ਝੱਲੇ ਹੈਗੇ। ਇਹ ਤਾਂ ਹੁਣ ਆਪਾਂ ਨੂੰ ਵੀ ਪਤਾ ਹੈਗਾ ਵੀ ਬਹੁਤ ਟਾਈਮ ਹੋ ਗਿਆ ਵੀ ਇੱਕ ਪੁੱਤਰ ਨੂੰ ਉਹਨਾਂ ਨੇ ਆਪਦੇ ਹੱਥੀਂ ਉਹ ਕੀਤਾ ਸੀ ਤੇ ਸਰਕਾਰਾਂ ਨੇ ਮਰਵਾਤਾ। ਤੇ ਹੁਣ ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਸਰਕਾਰਾਂ ਨੂੰ ਵੀ ਹੁਣ ਨਾ ਪਰੇਸ਼ਾਨ ਕੀਤਾ ਜਾਵੇ, ਵੀ ਉਹਨਾਂ ਦਾ ਬੂਟਾ ਜਿਹੜਾ ਹਰਾ ਹੋਇਆਗਾ ਉਹਨਾਂ ਨੂੰ ਨਾ ਦਿੱਕਤ ਆਵੇ ਕੋਈ, ਨਾ ਪਰੇਸ਼ਾਨੀ ਆਵੇ, ਇਹੀ ਚਾਹੁੰਦੇ ਆ। ਤੇ ਸਾਰਿਆਂ ਨੂੰ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਦਿਲੋਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਨੂੰ ਤੁਸੀਂ ਇੰਟਰਵਿਊ 'ਚ ਲਿਆ ਗਾ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਦਿਲੋਂ।
ਕਿਸ ਤਰ੍ਹਾਂ ਲੱਗਦਾ ਹੈ ਤੁਹਾਨੂੰ, ਸਿੱਧੂ ਮੂਸੇਵਾਲੇ ਦੇ ਦੁਬਾਰੇ ਗੀਤ ਗੂੰਜਣਗੇ ਕੰਨਾਂ 'ਚ?
ਉਹ ਕਿਤੇ ਨਾ ਕਿਤੇ ਵੀ ਐਂ ਵੀ ਲੱਗਦਾ ਵੀ ਚਲੋ ਨਾ ਵੀ ਗੀਤ ਗਾਉਣਗੇ ਪਰ ਉਹਨਾਂ ਦਾ ਪੁੱਤਰ ਉਹਨਾਂ ਨੂੰ ਦਿਸਣਾ ਚਾਹੀਦਾ ਗਾ, ਉਹਨਾਂ ਦੇ ਵਿਹੜੇ ਚਾਨਣਾ ਰਹੂ, ਦੀਵਾ ਜਗਿਆਗਾ, ਕਿਉਂਕਿ ਗੀਤ ਤਾਂ ਉਹਨਾਂ ਦੀ ਬਹੁਤ ਆਈ ਜਾਣਗੇ।
ਬਹੁਤ ਪੈਂਡਿੰਗ ਪਏ ਗੀਤ।
ਹਾਂ, ਵੀ ਕਹਿਣ ਦਾ ਮਤਲਬ ਵੀ ਉਹਨਾਂ ਦਾ ਪੁੱਤਰ ਹਮੇਸ਼ਾ ਉਹਨਾਂ ਕੋਲ ਰਹੇ ਤੇ ਹਮੇਸ਼ਾ ਹੀ ਚਾਨਣ ਹੋਇਆ ਰਹੇ ਵਿਹੜੇ 'ਚ।
ਤੁਸੀਂ ਮਿਲੇ ਹੋ ਬਾਪੂ ਤੇ ਮਾਤਾ ਨੂੰ?
ਨਹੀਂ, ਹਜੇ ਜਾਣਾਗਾ ਆਪਾਂ।
ਪਤਾ ਕਿਵੇਂ ਲੱਗਿਆ ਤੁਹਾਨੂੰ?
ਪਤਾ ਤਾਂ ਉਦੋਂ ਹੀ ਲੱਗ ਗਿਆ ਸੀ ਆਪਾਂ ਨੂੰ, ਅਸੀਂ ਕਿਉਂਕਿ ਕੋਟ ਸ਼ਮੀਰ ਦੇ ਵਸਨੀਕ ਆ, ਕੋਲ ਦੇ ਹੀ ਰਹਿ ਜਾਂਦੇ ਆ ਆਪਣੇ। ਬਾਕੀ ਅਸੀਂ ਜਾਣਾ ਸੀ ਉੱਥੇ ਹਵੇਲੀ ਤੇ ਆਪਾਂ ਸਹੁੰ ਹੀ ਖਾਧੀ ਸੀ ਵੀ ਆਪਾਂ ਉਦੋਂ ਹੀ ਜਾਵਾਂਗੇ ਵੀ ਜਦੋਂ ਦੀਵਾ ਜਗਿਆ, ਚਾਨਣ ਹੋਇਆ, ਕਿਉਂਕਿ ਬਹੁਤ ਦੁੱਖ ਹੁੰਦਾ ਗਾ ਜਦੋਂ ਆਪਾਂ ਕਿਸੇ ਕੋਲੇ ਜਾਂਦੇ ਹਾਂ, ਮਾਤਾ ਕੋਲੇ ਜਾਂਦੇ ਹਾਂ ਜਾਂ ਗੱਲਾਂ ਕਰਦੇ ਹਾਂ, ਉਦੋਂ ਵੱਧ ਦੁੱਖ ਹੋ ਜਾਂਦਾ ਗਾ।
ਅੱਛਾ।
ਤੇ ਅਸੀਂ ਹੁਣ ਖੁਸ਼ੀ ਦੇ ਮਾਹੌਲ ਤੇ ਆਏ ਹੈਗੇ ਤੇ ਬਹੁਤ ਸਾਨੂੰ ਵਧੀਆ ਲੱਗਿਆ ਗਾ, ਆਏ ਹੈਗੇ ਅਸੀਂ ਤੇ ਬਾਪੂ ਜੀ ਨੂੰ ਮਿਲਦੇ ਆਂਗੇ ਤੇ ਮੁਬਾਰਕਾਂ ਦੇਵਾਂਗੇ ਸਾਰਿਆਂ ਨੂੰ।
ਤਾਂ ਸਾਡੇ ਨਾਲ ਹੋਰ ਵੀ ਚਾਹਣ ਵਾਲੇ ਜਿਹੜੇ ਕਿ ਵਿਅਕਤੀ ਗੱਲਬਾਤ ਕਰਦੇ ਆ। ਭਾਜੀ, ਕਿੰਨੇ ਕੇ ਕਰੀਬ ਤੁਸੀਂ ਜਾਣਦੇ ਹੋ ਸਿੱਧੂ ਮੂਸੇਵਾਲੇ ਨੂੰ, ਕਿੰਨੇ ਸਾਲਾਂ ਤੋਂ?
ਸਿੱਧੂ ਮੂਸੇਵਾਲੇ ਨੂੰ ਜੀ ਅਸੀਂ ਬਹੁਤ ਟਾਈਮ ਤੋਂ ਜਾਣਦੇ ਹਾਂ। ਸਾਨੂੰ ਪਹਿਲਾਂ ਤਾਂ ਬਾਪੂ ਜੀ ਨੂੰ ਮੁਬਾਰਕਬਾਦ ਦਿੰਦੇ ਹਾਂ, ਬਲਕਾਰ ਸਿੰਘ ਜੀ ਨੂੰ, ਵੀ ਦੁਬਾਰਾ ਉਹਨਾਂ ਦੇ ਹਵੇਲੀ 'ਚ ਕਲਕਾਰੀਆਂ ਗੂੰਜੀਆਂ, ਉਹਨਾਂ ਨੂੰ ਬਹੁਤ ਬਹੁਤ ਵਧਾਈ ਆ, ਮਾਤਾ ਜੀ ਨੂੰ ਬਹੁਤ ਬਹੁਤ ਵਧਾਈ। ਤੇ ਬਾਕੀ ਸਿਰੇ ਬਾਈ ਜੀ ਪਹਿਲਾਂ ਤੋਂ ਅਸੀਂ ਫੈਨ ਆ। ਬਾਕੀ ਮੈਂ ਬਾਈ ਦੀ ਇੱਕ ਫਿਲਮ ਆਈ ਸੀ ਮੂਸਾ ਜੱਟ, ਉਹਦੇ 'ਚ ਕੰਮ ਕਰਿਆ ਸੀਗਾ ਰਾਜ ਬਰਾੜ ਦੀ ਬੇਟੀ ਦੇ ਨਾਲ। ਉਦੋਂ ਤਾਂ ਆਪਣਾ ਕਾਫੀ ਪਿਆਰ ਸੀਗਾ ਬਾਈ ਨਾਲ, ਮੂਸੇ ਵਾਲੇ ਨਾਲ ਹਰੇਕ ਨੂੰ ਮਿਲਦਾ ਸੀਗਾ ਉਹ। ਆਪਾਂ ਸੋ ਦੁਬਾਰੇ ਚਾਹੁੰਦੇ ਆ ਬਾਈ ਸਿੱਧੂ ਦੁਬਾਰੇ ਉਵੇਂ ਜੇਕਰ ਲੋਕਾਂ 'ਚ ਵਿਚਰੇ, ਉਵੇਂ ਮਿਲੇ ਲੋਕਾਂ ਨੂੰ, ਉਹੀ ਚਿਹਰਾ ਲੋਕਾਂ ਨੂੰ ਦੁਬਾਰੇ ਖਿਲਿਆ ਹੋਇਆ ਚਿਹਰਾ।